ਕਾਲਜ ਦੇ ਪ੍ਰੋਫੈਸਰ ਦੀ ਘਟੀਆ ਕਰਤੂਤ ਸੋਸ਼ਲ ਮੀਡੀਆ ਤੇ ਹੋ ਚੁੱਕੀ ਹੈ ਵਾਇਰਲ। ਕਿਵੇਂ ਆਪਣੇ ਹੀ ਕਾਲਜ ਦੀਆਂ ਕੁੜੀਆਂ ਨੂੰ ਅੱਧੀ ਰਾਤ ਨੂੰ ਮਿਲਣ ਲਈ ਬੁਲਾਉਂਦਾ ਸੀ, ਸਨੈਪਚੈਟਾਂ, ਟੈਲੀਗ੍ਰਾਮਾਂ ਤੇ ਰਿਕੁਐਸਟਾਂ ਭੇਜਦਾ ਸੀ, ਚੈਟ ਨੂੰ ਡਿਲੀਟ ਕਰ ਦਿੰਦਾ ਸੀ। ਕੁੜੀਆਂ ਦੇ ਸਾਹਮਣੇ ਰੱਖਦਾ ਸੀ ਗੰਦੀ ਇੱਛਾ, ਫਿਰ ਦੇਖੋ ਕਿਵੇਂ ਫੜਿਆ ਗਿਆ। ਚੰਡੀਗੜ੍ਹ ਦੇ ਸੈਕਟਰ 10 ਸਥਿਤ ਡੀਏਵੀ ਕਾਲਜ ਦੀ ਗੱਲ ਕਰ ਰਹੇ ਹਾਂ, ਜਿੱਥੇ ਵਿਦਿਆਰਥਣਾਂ ਨੇ ਪ੍ਰੋਫੈਸਰ ਤੇ ਸਰੀਰਕ ਸੰਬੰਧ ਬਣਾਉਣ ਦੀ ਮੰਗ ਦੇ ਦੋਸ਼ ਲਾਏ ਨੇ। ਜੀ ਹਾਂ, ਵਿਦਿਆਰਥਣਾਂ ਦਾ ਇਲਜ਼ਾਮ ਹੈ ਕਿ ਪ੍ਰੋਫੈਸਰ ਦੇਰ ਰਾਤ ਤੱਕ ਮੈਸੇਜ ਭੇਜਦਾ ਰਹਿੰਦਾ ਸੀ, ਜਿਨਸੀ ਸ਼ੋਸ਼ਣ ਦੀ ਮੰਗ ਕਰਦਾ ਸੀ। ਇੰਨਾ ਹੀ ਨਹੀਂ, ਰਾਤ ਨੂੰ ਇਕੱਲੇ ਮਿਲਣ ਦੇ ਲਈ ਮੈਸੇਜ ਵੀ ਭੇਜਦਾ ਸੀ। ਅਜਿਹੇ ਟੀਚਰ ਦੀ ਕਰਤੂਤ ਨੂੰ ਜਗ ਜ਼ਾਹਿਰ ਕਰਨਾ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਪ੍ਰੋਫੈਸਰ ਨੇ ਵਿਦਿਆਰਥਣਾਂ ਨੂੰ ਟੈਲੀਗ੍ਰਾਮ, ਸਨੈਪਚੈਟ ਰਾਹੀਂ ਇਹ ਸੰਦੇਸ਼ ਭੇਜੇ ਨੇ। ਦੋਸ਼ੀ ਵਿਦਿਆਰਥਣਾਂ ਰਾਸ਼ਟਰੀ ਸੇਵਾ ਯੋਜਨਾ ਯਾਨੀ ਕਿ ਐਨਐਸਐਸ ਦੇ ਨਾਲ ਜੁੜੀਆਂ ਹੋਈਆਂ ਨੇ। ਮੁਲਜ਼ਮ ਪ੍ਰੋਫੈਸਰ ਐਨਐਸਐਸ ਦਾ ਪ੍ਰੋਗਰਾਮਿੰਗ ਅਫਸਰ ਹੈ। ਵਿਦਿਆਰਥਣਾਂ ਨੇ ਕਾਲਜ ਪ੍ਰਬੰਧਕਾਂ ਨੂੰ ਪ੍ਰੋਫੈਸਰ ਦੇ ਖਿਲਾਫ ਲਿਖਤੀ ਸ਼ਿਕਾਇਤ ਦਿੱਤੀ ਹੈ, ਜਿਸ ਦੇ ਵਿੱਚ ਵਿਦਿਆਰਥਣਾਂ ਦੱਸਦੀਆਂ ਨੇ ਕਿ ਕਿਵੇਂ ਪੰਜ ਵਿਦਿਆਰਥਣਾਂ ਦੇ ਨਾਲ ਛੇੜਖਾਨੀ ਕੀਤੀ ਗਈ ਹੈ ਤੇ ਇਸ ਦੇ ਵੱਲੋਂ ਚੈਟਾਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਸਕਰੀਨਸ਼ਾਟ ਵੀ ਇਹਨਾਂ ਕੁੜੀਆਂ ਨੇ ਦਿਖਾਏ ਨੇ। ਤਿੰਨ ਦੋਸ਼ ਇਹਨਾਂ ਕੁੜੀਆਂ ਨੇ ਲਾਏ ਨੇ, ਜਿਸ ਦੇ ਵਿੱਚ ਪਹਿਲਾ ਦੋਸ਼ ਇਹ ਹੈ ਕਿ ਰਾਤ ਨੂੰ ਇਕੱਲੇ ਮਿਲਣ ਦੇ ਲਈ ਬੁਲਾਉਂਦਾ ਸੀ। ਜੀ ਹਾਂ, ਦਸੰਬਰ 2023 ਦੇ ਵਿੱਚ ਇਹ ਦੋਸ਼ੀ ਪ੍ਰੋਫੈਸਰ ਨੇ ਦੇਰ ਰਾਤ WhatsApp ਤੇ NSS ਦੀ ਵਿਦਿਆਰਥਣ ਨੂੰ ਪੁੱਛਿਆ ਕਿ ਉਹ ਸਨੈਪਚੈਟ ਜਾਂ ਟੈਲੀਗ੍ਰਾਮ ਦੀ ਵਰਤੋਂ ਕਰਦੀ ਹੈ। ਆਈਡੀ ਦੇਣ ਤੋਂ ਬਾਅਦ ਪ੍ਰੋਫੈਸਰ ਨੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਪ੍ਰੋਫੈਸਰ ਕਹਿੰਦਾ ਕਿ ਜੇਕਰ ਤੁਸੀਂ ਪੈਨਲ ਮੈਂਬਰ ਦੇ ਤੌਰ ਤੇ ਐਨਐਸਐਸ ਟੀਮ ਦੀ ਅਗਵਾਈ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਪਰਸਨਲੀ ਮਿਲੋ। ਇਸੇ ਤਰ੍ਹਾਂ ਇੱਕ ਲੜਕੀ ਨੂੰ ਇੱਕ ਸੁਨੇਹਾ ਭੇਜਿਆ ਗਿਆ ਸੀ, ਜਿਸ ਦੇ ਵਿੱਚ ਜਿਨਸੀ ਪੱਖ ਦੀ ਮੰਗ ਕੀਤੀ ਗਈ। ਰਾਤ ਨੂੰ ਜਦੋਂ ਇੱਕ ਵਿਦਿਆਰਥਣ ਨੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਤਾਂ ਸਵੇਰੇ ਉਸਨੇ ਉਸਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ। ਨੰਬਰ 2 ਕਿ ਰਾਤ ਨੂੰ ਸਨੈਪਚੈਟ ਤੇ ਰਿਕੁਐਸਟ ਭੇਜਦਾ ਸੀ। ਜੀ ਹਾਂ, ਇਹ ਮੁਲਜ਼ਮ ਪ੍ਰੋਫੈਸਰ ਐਨਐਸਐਸ ਗਰੁੱਪ ਤੋਂ ਕੁੜੀਆਂ ਦੇ ਨੰਬਰ ਕਰਦਾ, ਦੇਰ ਰਾਤ ਸਨੈਪਚੈਟ ਤੇ ਰਿਕੁਐਸਟ ਭੇਜਦਾ। ਵਿਦਿਆਰਥੀਆਂ ਨੇ ਜਵਾਬ ਨਾ ਦਿੱਤਾ ਤਾਂ ਉਹਨਾਂ ਨੂੰ ਐਨਐਸਐਸ ਤੋਂ ਇਹ ਕਹਿ ਕੇ ਹਟਾ ਦਿੱਤਾ ਜਾਵੇਗਾ ਕਿ ਉਹੀ ਪ੍ਰੋਗਰਾਮ ਅਫਸਰ ਹੈ। ਇਸ ਸਾਲ 13 ਤੋਂ 19 ਮਾਰਚ ਤੱਕ ਐਨਐਸਐਸ ਦੇ ਵਿਸ਼ੇਸ਼ ਕੈਂਪ ਵਿੱਚੋਂ ਕੁਝ ਵਿਦਿਆਰਥਣਾਂ ਨੂੰ ਵੀ ਇਸ ਦੇ ਦੁਆਰਾ ਕੱਢਿਆ ਗਿਆ ਹੈ। ਜੀ ਹਾਂ, ਨੰਬਰ 3 ਤੇ ਚੈਟ ਨੂੰ ਮਿਟਾ ਦਿੰਦਾ ਸੀ ਇਹ ਪ੍ਰੋਫੈਸਰ। ਅਜਿਹੀਆਂ ਹੋਰ ਵੀ ਵਿਦਿਆਰਥਣਾਂ ਨੇ, ਪਰ ਉਹਨਾਂ ਡਰ ਕਾਰਨ ਸ਼ਿਕਾਇਤ ਨਹੀਂ ਕੀਤੀ। ਪ੍ਰੋਫੈਸਰ ਬਹੁਤ ਹੁਸ਼ਿਆਰ ਹੈ, ਉਹ ਚੈਟ ਨੂੰ ਡਿਲੀਟ ਕਰ ਦਿੰਦਾ ਸੀ ਤੇ ਜਿਸ ਤੋਂ ਬਾਅਦ ਕਾਲਜ ਦੇ ਵਿੱਚ ਚਾਰ ਐਨਐਸਐਸ ਯੂਨਿਟ ਨੇ, ਪਰ ਜਦੋਂ ਤੋਂ ਇਹ ਐਨਐਸਐਸ ਦੇ ਵਿੱਚ ਸ਼ਾਮਲ ਹੋਇਆ, ਇਸ ਦੇ ਵਿੱਚ ਹੋਰ ਕੋਈ ਪ੍ਰੋਗਰਾਮਿੰਗ ਅਫਸਰ ਸ਼ਾਮਲ ਨਹੀਂ ਹੋਇਆ, ਕਿਉਂਕਿ ਇਹ ਸਾਰੇ ਫੈਸਲੇ ਖੁਦ ਲੈਂਦਾ ਸੀ। ਇਹੋ ਜਿਹੇ ਦੋਸ਼ ਜਿਹੜੇ ਨੇ ਕੁੜੀਆਂ ਦੇ ਵੱਲੋਂ ਅਜਿਹੇ ਪ੍ਰੋਫੈਸਰ ਤੇ ਲਗਾਏ ਗਏ ਨੇ।